ਸਾਈਬਰ ਠੱਗੀ ਦੇ ਖਿਲਾਫ ਪਟਿਆਲਾ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਮਨੀਸ਼ ਸਿਸੋਦੀਆ ਦਾ ਪੁਰਾਣਾ ਨੰਬਰ ਐਕਟਿਵ ਕਰਕੇ ਪੈਸੇ ਮੰਗੇ ਗਏ ਨੇ। ਖੁਦ ਨੂੰ ਸਿਸੋਦੀਆ ਦਾ ਪੀਏ ਦੱਸ ਕੇ ਜੋ ਆਗੂਆਂ ਤੋਂ, ਮੰਤਰੀਆਂ ਤੋਂ ਰਿਸ਼ਵਤ ਮੰਗੀ ਗਈ ਹੈ, ਪੈਸੇ ਮੰਗੇ ਗਏ, ਫਿਰੌਤੀ ਮੰਗੀ ਗਈ ਤੇ ਉੱਥੇ ਮੋਬਾਈਲ ਕੰਪਨੀ ਦੀ ਮਿਲੀ ਭੁਗਤ ਦੇ ਨਾਲ ਮੁੜ ਐਕਟਿਵ ਇਹ ਜੋ ਨੰਬਰ ਕਰਵਾਇਆ ਗਿਆ ਸੀ ਤੇ ਮੁਲਜ਼ਮ ਪਹਿਲਾਂ ਵੀ ਸੀਬੀਆਈ ਅਫਸਰ ਬਣ ਕੇ ਠੱਗੀ ਕਰ ਚੁੱਕਿਆ ਹੈ।
ਕਿ ਕਈ ਪੋਲੀ
ਤਾਂ ਪੁਲਿਸ ਦੇ ਵੱਲੋਂ ਇੱਥੇ ਕਾਮਯਾਬੀ ਹਾਸਲ ਕੀਤੀ ਗਈ ਹੈ। ਸਾਈਬਰ ਠੱਗੀ ਦੇ ਖਿਲਾਫ ਪਟਿਆਲਾ ਪੁਲਿਸ ਦੇ ਹੱਥ ਇਹ ਵੱਡੀ ਕਾਮਯਾਬੀ ਲੱਗੀ ਹੈ।
ਇਸ ਵਕਤ ਪਟਿਆਲਾ ਦੇ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ ਮੌਜੂਦ ਹੈ। ਸ਼ਰਮਾ ਜੀ, ਅ, ਕਿੱਦਾਂ ਦੀ ਜਿਹੜੀ ਹੈਗੀ ਆ ਠੱਗ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਹੈ?
ਦੇਖੋ ਬਲਿੰਦਰ ਜੀ, ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਲਗਾਤਾਰ ਜਿਹੜੇ ਭੋਲੇ ਭਾਲੇ ਲੋਕਾਂ ਨਾਲ ਠੱਗੀ ਮਾਰਦੇ, ਉਹਨਾਂ ਖਿਲਾਫ ਕਾਰਵਾਈ ਕਰਦੀ ਰਹੀ। ਉੱਨੀ ਜੂਨ ਨੂੰ ਸਤੱਤਰ ਨੰਬਰ ਮੁਕੱਦਮਾ ਅਸੀਂ ਲਾਹੌਰੀ ਗੇਟ ਥਾਣੇ 'ਚ ਦਰਜ ਕੀਤਾ ਸੀ। ਇਹ ਮੁਕੱਦਮਾ ਸੀਗਾ ਜਿਹੜੇ ਜਾਲੀ ਕਾਗਜ਼ਾਤ ਤੇ ਜਾਲੀ ਫਰਦਾਂ ਤੇ ਆਪਣੀ ਬੇਲਾਂ ਕਰਾਉਣ 'ਚ ਹੈਬਿਚੁਅਲ ਅਫੈਂਡਰਸ ਨੂੰ ਕਚਹਿਰੀਆਂ 'ਚ ਮਦਦ ਕਰਦੇ ਸੀ, ਉਹ ਗੈਂਗ ਅਸੀਂ ਬਸਟ ਕੀਤਾ ਸੀ। ਫਰਦਰ ਪੁੱਛਗਿੱਛ ਦੌਰਾਨ ਇਸ ਗੈਂਗ ਦਾ ਜਿਹੜਾ ਮਾਸਟਰਮਾਈਂਡ ਆ, ਉਹਦਾ ਨਾਮ ਸਾਹਮਣੇ ਆਇਆ ਜੈ ਕ੍ਰਿਸ਼ਨ ਭਾਰਦਵਾਜ, ਜਿਹੜਾ ਕਿ ਧਾਰੂਹਾੜਾ ਪਿੰਡ ਪੈਂਦਾ ਰੇਵਾੜੀ ਜ਼ਿਲ੍ਹੇ 'ਚ, ਉੱਥੋਂ ਦਾ ਵਸਨੀਕ ਸੀਗਾ। ਜਦੋਂ ਅਸੀਂ ਉਹਨੂੰ ਅਰੈਸਟ ਕੀਤਾ ਤਾਂ ਉਹਦੇ ਤੋਂ ਛੇ ਮੋਬਾਈਲ ਫੋਨ ਬਰਾਮਦ ਹੋਏ। ਮੋਬਾਈਲ ਫੋਰੈਂਸਿਕਸ ਕਰਨ ਉਪਰੰਤ ਸਾਡੇ ਧਿਆਨ 'ਚ ਇੱਕ ਚੀਜ਼ ਆਈ ਕਿ ਅੱਠ ਜ਼ੀਰੋ ਅੱਠ ਜ਼ੀਰੋ ਅੱਠ ਜ਼ੀਰੋ ਐਂਡਿੰਗ ਨੰਬਰ ਜਿਹੜਾ ਆ, ਉਹਦੇ ਤੇ ਇਹ ਐਕਸ ਡਿਪਟੀ ਸੀਐਮ ਦਿੱਲੀ ਤੇ ਕਰੰਟਲੀ ਇੰਚਾਰਜ ਆਮ ਆਦਮੀ ਪਾਰਟੀ ਪੰਜਾਬ ਸ਼੍ਰੀ ਮਨੀਸ਼ ਸਿਸੋਦੀਆ ਜੀ ਦੇ ਇੰਪਰਸੋਨੇਸ਼ਨ ਕਰਕੇ ਇਹ ਕਈ ਪੋਲੀਟੀਸ਼ੀਅਨਸ ਨਾਲ, ਲੀਡਰਾਂ ਨਾਲ, ਪੁਲਿਸ ਅਫਸਰਾਂ ਨਾਲ ਗੱਲ ਕਰ ਰਿਹਾ ਸੀ। ਇਹਨੂੰ ਇਹ ਨੰਬਰ ਇਹਨੇ ਵੋਡਾਫੋਨ ਕੰਪਨੀ 'ਚ ਆਪਣੇ ਸੋਰਸਸ ਰਾਹੀਂ ਪ੍ਰੋਕਿਉਰ ਕੀਤਾ ਸੀ। ਇੱਕ ਬੜੀ ਗਿਣੀ ਮਿਥੀ ਸਾਜ਼ਿਸ਼ ਕਰਕੇ ਇਹਨੇ ਨੰਬਰ ਪ੍ਰੋਕਿਉਰ ਕੀਤਾ ਸੀ। ਇਹਨੂੰ ਕਿਤਿਓਂ ਇਹ ਪਤਾ ਪੈ ਗਿਆ ਸੀ ਕਿ ਇਹ ਨੰਬਰ ਜਿਹੜਾ ਜਦੋਂ ਪਿਛਲੇ ਸਮੇਂ 'ਚ ਸ਼੍ਰੀ ਮਨੀਸ਼ ਸਿਸੋਦੀਆ ਜੀ ਵਰਤਦੇ ਸੀਗੇ, ਤੇ ਇਹਨੇ ਕਈ ਲੋਕਾਂ ਨੂੰ ਉਹਨਾਂ ਦੇ ਕੰਮ ਕਰਾਉਣ ਦੇ ਮੁਤਲਕ ਉਸ ਨੰਬਰ ਤੋਂ ਅਪਰੋਚ ਕੀਤੀ, ਬਟ ਇਹਨੂੰ ਕੋਈ ਵੀ ਕਾਮਯਾਬੀ ਨਹੀਂ ਮਿਲੀ। ਤੇ ਇਹ ਇਹੋ ਜਿਹਾ ਠੱਗ ਕਿਸਮ ਦਾ ਵਿਅਕਤੀ ਆ ਕਿ ਇਹਨੇ ਪਹਿਲਾਂ ਵੀ ਇਹਦੇ ਉੱਪਰ ਇੱਕ ਮੁਕੱਦਮਾ ਦਰਜ ਆ ਧਾਰੂਹਾੜੇ ਥਾਣੇ 'ਚ ਰੇਵਾੜੀ ਜ਼ਿਲ੍ਹੇ 'ਚ, ਜਿਹਦੇ 'ਚ ਇਹਨੇ ਸੀਬੀਆਈ ਦਾ ਇੱਕ ਅਫਸਰ ਬਣ ਕੇ ਤੇ ਸੀਬੀਆਈ ਦਾ ਨਕਲੀ ਡਾਕੂਮੈਂਟ ਤਿਆਰ ਕਰਕੇ, ਇੰਪਰਸੋਨੇਸ਼ਨ ਕਰਕੇ ਇੱਕ ਮਹਿਲਾ ਨਾਲ ਲੱਖਾਂ ਰੁਪਈਏ ਦੀ ਠੱਗੀ ਮਾਰੀ ਸੀ।
ਸਰ, ਇਹ ਇਕੱਲਾ ਸੀ ਜਾਂ ਨਾਲ ਹੋਰ ਵੀ ਗੈਂਗ ਸੀ ਦੇ ਨਾਲ ਮੈਂਬਰ?
ਨਹੀਂ, ਦੇਖੋ, ਜਿਹੜੇ ਜ਼ਮਾਨਤ ਵਾਲੇ ਮੈਂਬਰ ਸੀਗੇ ਉਹ ਤੇ ਕਈ ਮੈਂਬਰ ਸੀਗੇ, ਬਸ ਇਸ ਠੱਗੀ 'ਚ ਇਹ ਇਕੱਲਾ ਹੀ ਸੀਗਾ, ਕਿਉਂਕਿ ਅੱਜ ਕੱਲ੍ਹ ਪਬਲਿਕ ਵੀ ਬੜੀ ਅਵੇਅਰ ਆ ਕਿ ਕਈ ਲੀਡਰਾਂ ਦੇ, ਆਈਏਐਸ ਆਈਪੀਐਸ ਅਫਸਰਾਂ ਦੇ ਨਾਂ ਵਰਤ ਕੇ ਕਈ ਪ੍ਰਕਾਰ ਦੀ ਠੱਗੀ ਅਸੀਂ ਦੇਖਦੇ ਹਾਂ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ।
ਬਿਲਕੁਲ।
ਬਟ ਜੇਕਰ ਇਹਨੂੰ ਸਮੇਂ ਸਿਰ ਨੱਥ ਨਾ ਪਾਈ ਜਾਂਦੀ ਤੇ ਅੱਗੇ ਕਿਸੇ ਨਾ ਕਿਸੇ ਨੂੰ ਇਹ ਠੱਗਣ 'ਚ ਕਾਮਯਾਬ ਹੋ ਸਕਦਾ ਸੀ।